ਬਧੀ ਇਹ ਦੋਸਤਾਂ ਦੇ ਸੰਵਿਧਾਨ ਦਾ ਗਲਤ ਸਮਝਾ ਕੋਰਟ ਨੇ ਫੈਸਲਾ ਕੀਤਾ ਬਹੁਤ ਬਹੁਤ ਵਧੀਆ ਬਹੁਤ ਤੇਜ਼ ਤੇ ਲੋਕਤੰਤਰ ਦੇ ਹੱਕ ਦੇ ਵਿੱਚ ਉਹਨੇ ਜਿਹੜਾ ਫੈਸਲਾ ਕੀਤਾ ਤਾਂ ਮੈਂ ਪੂਰੇ ਦੇਸ਼ ਵੱਲੋਂ ਵਧਾਈ ਦੇਣਾ ਅਰਵੇਦਿ ਕੇਦੀਵਾਦੀ ਨੇ 1 ਸਾਲ ਪਹਿਲਾਂ ਜਿਹੜਾ ਇੰਡੀਆ ਲਾਇਸ ਬਣਾਇਆ ਸੀਗਾ ਇੰਡੀਆ ਐਲਾਈਅੰਸ ਨੇ ਜੋ ਕੁਛ ਕੀਤਾ ਆਦ ਮੋਦੀ ਕਮਜ਼ੋਰ ਹੋਇਆ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲ ਗਈ ਹੈ ਦਿੱਲੀ ਦੇ ਰਾਉਂਜ ਐਵੇਨਿਊ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦਿੱਤੀ ਹੈ ਆਮ ਆਦਮੀ ਪਾਰਟੀ 'ਚ ਇਸ ਸਮੇਂ ਪੂਰਾ ਜਸ਼ਨ ਦਾ ਮਾਹੌਲ ਹੈ ਇਸ ਤੋਂ ਬਾਅਦ ਆਪ ਨੇਤਾਵਾਂ ਅਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਵੱਲੋਂ ਅੰਮ੍ਰਿਤਸਰ ਦੇ ਨਵਲਟੀ ਚੌਂਕ 'ਚ ਪਹੁੰਚ ਕੇ ਪਟਾਕੇ ਚਲਾ ਕੇ ਲੱਡੂ ਵੰਡ ਕੇ ਪੰਗੜਾ ਪਾ ਕੇ ਜਸ਼ਨ ਮਨਾਇਆ ਗਿਆ ਇਸ ਦੌਰਾਨ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਨੇ ਪੱਤਰਕਾਰਾਂ ਨਾਲ ਗਲਬਤ ਕਰਦਿਆ ਕੀ ਕਿਹਾ ਆਓ ਸੁਣਦੇ ਹਾਂ ਉਹਨਾਂ ਤੋਂ ਸਾਡੀ ਮੁਬਾਰਕਾਂ ਮੁਬਾਰਕਾਂ ਬਹੁਤ ਬਹੁਤ ਭਾਈ ਮੁਬਾਰਕਾਂ ਬਹੁਤ ਵੱਡੀ ਖੁਸ਼ੀ ਆਈ ਬਹੁਤ ਵੱਡੀ ਬਹੁਤ ਵੱਡੀ ਖੁਸ਼ੀ ਆਈ ਬਲਿਂਦੋਸਤਾਨ ਦੇ ਮਿਆਂ ਪਾਲ ਕਰ ਮੋਦੀ ਹਿੰਦੋਸਤਾਨ ਦੇ ਸੰਵਿਧਾਨ ਦਾ ਗਲਤ ਸਮਾਂ ਤੋਂ ਪਲਾਟ ਫੋਰਟ ਦਾ ਨਰ ਲਕੀ ਸਰ ਉਸ ਸਰ ਬਹੁਤ ਵਧੀਆ ਥੋੜੀ ਥੋੜੀ ਡਾਊਨ ਬਹੁਤ ਤੇਜ਼ ਸੇ ਲੋਕ ਤੰਤਰ ਦੇ ਹੱਕ ਦੇ ਵਿੱਚ ਮਲੋ ਜਿਹੜਾ ਫੈਸਲਾ ਕੀਤਾ ਸੋ ਮੈਂ ਪੂਰੇ ਦੇਸ਼ ਵਸੇ ਪਤਾ ਹੈ ਦਿਨਾਂ ਅੱਜ ਵੀ ਕਿ ਇਹਦੀ ਵਾਰ ਦੀ ਇੱਕ ਸਾਲ ਪਹਿਲਾਂ ਜਿਹੜਾ ਇੰਡੀਆ ਆਲਾਈਂਸ ਬਣਾਇਆ ਸੀਗਾ ਇੰਡੀਆ ਆਲਾਈਂਸ ਨੇ ਜੋ ਕੁਝ ਕੀਤਾ ਅੱਜ મોદી ਕਮਜ਼ੋਰ ਹੋਇਆ ਬਹੁਤ ਬੁਰੀ ਤਰ੍ਹਾਂ ਔਰ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਸਰ ਬਹੁਤ ਹੀ ਦੇਸ਼ ਵਾਸੀ ਨੂੰ ਇਹਦੀ ਵਧਾਈ ਹੈ ਕਿ ਉਹਨਾਂ ਨੇ ਪਹਿਲਾਂ ਇੰਡੀਆ ਆਲਾਈਂਸ ਤੋਂ ਇਹਨੀਆਂ ਬੋਟੀਆਂ ਪਾਈਆਂ ਤੇ ਅੱਜ ਕੋਰਟ ਨੇ ਜਿਹੜਾ ਇਨਸਾਫ ਕੀਤਾ ਉਹ ਬਹੁਤ ਵੱਡਾ ਦੇਸ਼ ਦੇ ਇਤਿਹਾਸ ਦੇਸ਼ ਦੇ ਵਿੱਚ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੇ ਵਿੱਚ ਅੱਜ ਦਾ ਫੈਸਲਾ ਜਿਹੜਾ ਉਹ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ ਸੋ ਮੈਂ ਪੂਰੇ ਦੇਸ਼ ਵਾਸੀਆਂ ਨੂੰ ਆਪਣੀ ਪਾਰਟੀ ਦੇ ਸਭ ਲੀਡਰਾਂ ਨੂੰ ਆਪਣੇ ਪੰਜਾਬ ਦੇ ਵਲੰਟੀਅਰਾਂ ਨੂੰ ਦੇਸ਼ ਦੇ ਵਲੰਟੀਅਰ ਸਭ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਔਰ ਮੈਂ ਕਾਮਨਾ ਕਰਦਾ ਕਿ ਅਰਵਿੰਦ ਕੇਜਰੀਵਾਲ ਜੀ ਹੋਰ ਮਜ਼ਬੂਤ ਹੋ ਕੇ ਬਾਦ ਆਉਣਗੇ ਕੱਲ ਤੋਂ ਬਾਅਦ ਸਾਡੀ ਅਗਵਾਈ ਕਰ ਦੇਗੇ ਔਰ ਦੇਸ਼ ਦੇ ਅੰਦਰ ਜਿੰਨੀਆਂ ਬਾਈ ਇਲੈਕਸ਼ਨ ਹੋ ਰਹੀਆਂ ਹਨ ਉਹਦੇ ਸਾਡੀ ਇਨਕੁਆਇਰੀ ਕਰਦਗੇ ਉਹ ਸਭ ਨੂੰ ਬੋਲ। ਮੈਂ ਕਹਾਂ ਜੀ ਮੋਦੀ ਨੂੰ ਐਡਾ ਵੱਡਾ ਝਟਕਾ ਔਰ ਇੱਕ ਫਰਜ਼ੀ ਕੇਸ ਬਣਾਇਆ ਹੈਗਾ। ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਫਰਜ਼ੀ ਕੇਸ ਦੇ ਵਿੱਚ ਸ਼ਰਾਬ ਘਟਾਲੇ ਦੇ ਨਾਂ ਤੇ ਇੱਕ ਫਰਜ਼ੀ ਕੇਸ ਵੜਾ ਕੇ ਉਹਨਾਂ ਨੂੰ ਫਸਾਇਆ ਗਿਆ ਇਸ ਕਰਕੇ ਅੱਜ ਭਾਜਪੀ ਨੂੰ ਮੋਦੀ ਨੂੰ ਅਮਿਤ ਸ਼ਾਹ ਨੂੰ ਬਹੁਤ ਵੱਡਾ ਇੱਕ ਝਟਕਾ ਦਿੱਤਾ ਕੋਰਟ ਨੇ ਔਰ ਸੱਚ ਜਿਹੜਾ ਸਾਰੇ ਦੇਸ਼ watchers ਦੇ ਪੂਰੇ world ਦੇ ਵਿੱਚ ਜਿਹੜਾ ਉਹ ਸਾਹਮਣੇ ਆਇਆ ਅੱਜ ਸੱਚ ਦੀ ਜਿੱਤ ਹੋਈ ਅੱਜ ਬਹੁਤ ਵੱਡੀ ਮਜ਼ਬੂਤੀ ਮਿਲੀ ਸਾਡੇ ਗਗਵਾਈ ਕਰਨ ਵਾਲੇ ਦੇਸ਼ ਦੇ ਦੇਸ਼ ਦੀ ਸਾਡੀ ਪਾਰਟੀ ਦੀ ਗਗਵਾਈ ਕਰਨ ਵਾਲੇ ਸਾਡੇ ਕਨਵੀਨਰ ਅੱਜ ਬਾਹਰ ਆ ਗਏ ਇਹ ਬਾਤ ਵੱਡੀ ਸੱਚ ਦੀ ਜਿਹੜੀ ਉਹ ਜਿੱਤ ਹੋਈ ਠੀਕ ਹੈ ਜੀ